ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਬਾਬਾ ਜੀ, ਇੱਕ ਸਵਾਲ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਉਹਨਾਂ ਦੇ ਮਾਤਾ ਜੀ ਬਾਰੇ ਲੋਕ ਗੱਲਾਂ ਕਰ ਰਹੇ ਨੇ, ਉਸ ਬਾਰੇ ਆਪ ਜੀ ਦਾ ਕੀ ਵਿਚਾਰ ਹੈ?
ਹਾਂਜੀ, ਪਹਿਲਾਂ ਤੇ ਮੈਂ ਸਾਰੀ ਸਾਧ ਸੰਗਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀਆਂ ਬਹੁਤ ਵੀਡੀਓ ਨੂੰ ਸਲਾਹਿਆ ਵੀ ਹੈ ਤੇ ਕਈਆਂ ਦੇ ਢਿੱਡ ਪੀੜ ਵੀ ਬੜੀ ਹੋਈ ਹੈ। ਅੱਜ ਮੇਰੇ ਨਾਲ ਭਾਈ ਸਾਹਿਬ ਜੀ ਮਿੱਠੀ ਆਵਾਜ਼ ਵਾਲੇ, ਅੱਜ ਜਦੋਂ ਮੈਂ ਕੀਰਤਨ ਦੀ ਸਮਾਪਤੀ ਕੀਤੀ, ਅਰਦਾਸ ਕਰਨ ਲੱਗੇ ਤੇ ਮੈਂ ਅਚਾਨਕ ਮੈਨੂੰ ਸਰਪ੍ਰਾਈਜ਼ ਮਿਲਿਆ। ਤੇ ਇਹਨਾਂ ਦਾ ਨਾਮ ਆ ਭਾਈ ਸਾਹਿਬ ਹੈ ਵਿਕਰਮਜੀਤ ਸਿੰਘ ਜੀ, ਮਿੱਠੀ ਆਵਾਜ਼ ਵਾਲੇ। ਤੇ ਜਿਹੜਾ ਭਾਈ ਸਾਹਿਬ ਤੁਸੀਂ ਬਚਨ ਕੀਤਾ ਵੀ ਤੁਹਾਡਾ ਕੀ ਵਿਚਾਰ ਹੈ, ਵਿਚਾਰ ਹੈ ਕਿ ਜਿਹੜੇ ਮਾਤਾ ਜੀ ਹੈ ਨਾ, ਉਹ ਮਾਤਾ ਜੀ ਨੇ ਭੋਲੇ, ਉਹਨਾਂ ਦਾ ਪੁੱਤਰ ਜੇਲ੍ਹ 'ਚ ਗਿਆ, ਝੂਠਾ ਕੇਸ ਪਾਇਆ ਗਿਆ। ਇੱਕ ਤੇ ਮਾਂ ਦੀ ਮਮਤਾ ਹੁੰਦੀ ਹੈ, ਦੂਜੀ ਗੱਲ ਹੈ ਕਿ ਉਹ ਕਿਹੜੇ ਸਟੇਜਾਂ ਅਟੈਂਡ ਕਰਦੇ ਰਹੇ ਆ, ਉਹ ਕਿਹੜੇ ਪੱਤਰਕਾਰ ਸੀਗੇ, ਉਹ ਕਿਹੜੇ ਕਿਤੇ ਬੁਲਾਰੇ ਸੀਗੇ, ਸਿੱਧੇ ਸਾਡੇ ਜੱਟ ਨੇ, ਉਹ ਦੋਨੇ ਜੀ ਸਾਧ ਨੇ। ਹਾਂਜੀ, ਬਾਪੂ ਤਰਸੇਮ ਸਿੰਘ ਤੇ ਮਾਤਾ ਜੀ ਦੋਨੇ ਸਾਧ ਨੇ। ਐਵੇਂ ਉਹਨਾਂ ਦੇ ਕੋਲੋਂ ਗੱਲ ਕੁਹਾਈ ਹੈ ਤੇ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਹੈ। ਉਹਨਾਂ ਦੇ ਪੁੱਤਰ ਨੇ ਖੰਡੇ ਵੱਟ ਦਾ ਅੰਮ੍ਰਿਤ ਛਕਿਆ, ਉਹਦੀ ਜ਼ਮੀਰ ਨਹੀਂ ਮਰ ਸਕਦੀ, ਉਹ ਸਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਬਾਕੀ ਰਹੀ ਗੱਲ ਖਾਲਸੇ ਰਾਜ ਦੀ, ਉਹ ਭਾਈ ਕੋਈ ਰੋਕ ਹੀ ਨਹੀਂ ਸਕਦਾ। ਉਹ ਤੇ ਸਾਡੇ ਮਹਾਰਾਜ ਨੇ ਬਚਨ ਕਿਹਾ, ਰਾਜ ਕਰੇਗਾ ਖਾਲਸਾ ਆਕੀ ਰਹਿਣ ਕੋਈ। ਅਸੀਂ ਅੱਜ ਨਹੀਂ ਰਾਜ ਕਰ ਰਹੇ, ਅੱਜ ਵੀ ਰਾਜ ਕਰ ਰਹੇ ਹਾਂ, ਸਾਰੇ ਪਾਸੇ ਸਾਡਾ ਹੀ ਰਾਜ ਹੈ। ਇਸ ਕਰਕੇ ਬਈ ਐਵੇਂ ਨਹੀਂ ਗੱਲਾਂ ਕਰੀਦੀਆਂ, ਮਾੜੀ ਜਿਹੀ ਗੱਲ ਹੋ ਜਾਂਦੀ ਤੇ ਤੁਸੀਂ ਫੜ ਕੇ ਫਤਵਾ ਦੇ ਦਿੰਦੇ ਹੋ, ਯਾਰ ਨੋ ਗੁੱਡ। ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਹੀਰਾ ਜੰਮਿਆ, ਪਾਲਿਆ, ਪਾਲ ਪੋਸ ਕੇ ਪੰਥ ਦੇ ਲੇਖੇ ਲਾ ਦਿੱਤਾ। ਬਸ ਇੱਦਾਂ ਦੀਆਂ ਗੱਲਾਂ ਕਰਨ ਵਾਲੇ ਭਾਈ ਸਾਹਿਬ ਜੀ ਕਰੀ ਜਾਂਦੇ ਨੇ। ਤੇ ਤੁਹਾਡਾ ਧੰਨਵਾਦ ਆ, ਤੁਸੀਂ ਹਰ ਵਾਰੀ ਸਾਨੂੰ ਕੁਐਸਚਨ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਤੁਸੀਂ ਲੱਭ ਹੀ ਲੈਂਦੇ।